ਕੀ ਮਾ ਉਹ ਜਿਹੜਾ ਹੋਰ ਪਾਸੇ ਤੋਂ ਇਹ ਸਾਡੇ ਸਮਰਾਲਾ ਦੇ ਮਛੂਆੜੇ ਦੇ ਏਰੀਏ ਦੇ ਵਿੱਚ ਉਸ ਜੜੀਆਂ ਚ ਪੰਜ-ਛੇ ਵਾਰ ਚਾਰ-ਪੰਜ ਵਾਰ ਤਾਂ ਲੁੱਟਖੋਦੀਆਂ ਹੋਈਆਂ ਸੀ ਸਮਰਾਲੇ ਇੱਕ ਦੁਕਾਨਦਾਰ ਤੋਂੜਾ ਰਾਤ ਨੂੰ 10:30 ਪਾਣੀ 11 ਵਜੇ 3000 ਰੁਪਏ ਖੋਗਾ ਲੈ ਗਏ ਸੀ ਆ ਕਿਰਪਾਨਾਂ ਦਾਤ ਵਗੈਰਾ ਦਿਖਾ ਕੇ ਇਸ ਤੋਂ ਬਾਅਦ ਦੋ ਦਿਨ ਪਹਿਲਾਂ ਜਿਹੜਾ ਟੂਰ ਫਾਰਮ ਹੈ ਇੱਥੇ ਲੈਰ ਦੇ ਕਿਨਾਰੇ ਤੇ ਉੱਥੋਂ ਵੀ ਜਿਹੜੇ ਬੰਦੇ ਉਹ ਪੂਲ ਦੇ ਵਿੱਚ ਇਸ਼ਨਾਨ ਕਰ ਰਹੇ ਨਹਾ ਰਹੇ ਸੀ ਉਹਨਾਂ ਤੋਂ ਕਿਰਪਾਨ ਨੁੰਦੇ ਹੱਥ ਇੱਕ ਦੇ ਮਾਰ ਕੇ ਬਾਦੇ ਪੈਸੇ ਤੇ ਮੋਬਾਈਲ ਖੋਖਾ ਲੈ ਗਏ ਸੀ ਇਸ ਵੰਦੀ ਸਾਡਾ ਜਿਹੜਾ ਐਸਐਚਓ ਮਛਗੜਾ ਦੇ ਸਮਰਾਲਾ ਸਾਡੀਆਂ ਟੀਮਾਂ ਤੇ ਸਪੈਸ਼ਲ ਪਾਟੀ ਹੀ ਲਗਾਏ ਹੋਏ ਸੀ ਕੱਲ ਸਵੇਰੇ ਇਸੇ ਗੈਂਗ ਨੇ ਚਾਣਾ ਪਿੰਡ ਜਿਹੜਾ ਸੇਪੋਲੇ ਨਾਜ਼ੀ ਦਾ ਮੰਦਿਰ ਹੈ ਉੱਥੇ ਇੱਕ ਸੰਗਤ ਜਿਹੜੀ ਬੱਸ ਦੇ ਵਿੱਚ ਆ ਰਹੀ ਸੀ ਇੱਕ ਸਾਈਡ ਨਾਲ ਰਹਿਣ ਕਰਕੇ ਇਹਨਾਂ ਦਾ ਜਿਹੜਾ ਬੱਸ ਡਰਾਈਵਰ ਆ ਬੱਸ ਦੇ ਕਿਰਪਾਨਾਂ ਵੀ ਮਾਰੀਆਂ ਤੇ ਬੱਸ ਡਰਾਈਵਰ ਨੂੰ ਵੀ ਥ੍ਰੈਟ ਕੀਤਾ ਤੇ ਉਦੋਂ ਵੀ ਜਿਹੜੀ ਆ ਪੈਸੇ ਖੋਣ ਹੋਏ ਜਿਹਦੀ ਧਾਰਮਿਕ ਬੁਦਾ ਔਨ ਕਰਕੇ ਵੀ ਇਹਦੀ ਮੁਕਦਮੇ ਦੀ ਜਿਹੜੀ ਗੰਭੀਰਤਾ ਨੂੰ ਜਾਣਦੇ ਸਾਡੇ ਜਿਹੜੇ ਮਾਨਯੋਗ ਐਸਐਸਸੀ ਯੋਤੀ ਜਦਵ ਬੈਂਜੀ ਬਲੋਂ ਇਹ ਵੀ ਜਿਹੜੀ ਨਾਲ ਸਪੈਸ਼ਲ ਬ੍ਰਾਂਚ ਵੀ ਸਾਡੇ ਜਿਹੜੀ ਅਟੈਚ ਕੀਤੀ ਗਈ ਕੱਲ ਸਵੇਰ ਤੋਂ ਹੀ ਅਸੀਂ ਪੇਸ਼ੈਂਟ ਨੂੰ ਜਿਹੜਾ ਬੜੇ ਸਤੇਜੇ ਟੰਗ ਨਾਲ ਹੋਮਨ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਚਲਾ ਰਹੇ ਸੀ ਜਿਵੇਂ ਸਾਨੂੰ ਕੱਲ 1:30 ਵਜੇ ਦੇ ਲੱਗੇ ਸੈਕੰਡਰੀ ਹਾਰਟ ਸਕੂਲ ਦੇ ਲੱਗੇ ਇਹਨਾਂ ਜਿਹੜੇ ਮਾੜੇ ਬੰਦੇ ਸੀ ਜਿਹੜੇ ਲਟੇਰੇ ਸੀ ਟਾਕਾ ਮਾਰਨ ਆਲੇ ਨੇ ਮਗਰ ਸਾਡੇ ਦੋਨੇ ਐਸਐਸ ਦੇ ਸਪੈਸ਼ਲ ਬਨਾਜ ਦੇ ਮੈਂ ਖੁਦ ਵੀ ਜਿਹੜਾ ਮਗਰ ਲੱਗੇ ਸੀ ਸੈਕੰਡਰੀ ਹਾਰਟ ਸਕੂਲ ਦੇ ਬੈਕ ਸਾਈਡ ਤੇ ਇਹਨਾਂ ਦੀ ਜਿਹੜੀ ਡਰੇ ਆ ਦੀ ਜਿਹੜੀ ਗੱਡੀ ਆ ਉਸੇ ਤਸ ਗਈ ਸੀ ਮੌਕੇ ਤੋਂ ਅਸੀਂ ਜਿਹੜੇ ਤਿੰਨ ਬੰਦੇ ਆ ਤਿੰਨ ਮੁੱਲਜਮ ਮਨੀਸ਼ ਮਛਗੜਾ ਸਾਹਿਬ ਦਾ ਤਜਿੰਦਰ ਹੈ ਤੇ ਹਰਜੋਤ ਹੈ ਇਹਨਾਂ ਚ ਦੋ ਮੁੱਲਜਿਹੜੇ ਮਛਗੜਾ ਸਾਹਿਬ ਦੇ ਆ ਤੇ ਇੱਕ ਮੁੱਲਜ ਸਮਰਾਲੇ ਦਾ ਹੈ ਤਿੰਨਾ ਮੁੱਲਜਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਜਿਨ੍ਹਾਂ ਕੋਲੋਂ ਡਾਕਾਵਾਰਕ ਲੁੱਟੇ ਜਿਹੜੇ ਆ ਹੋਏ ਮੋਬਾਈਲ ਐ ਨਵ ਮੋਬਾਈਲ ਜਿਹੜੇ ਇਹਨਾਂ ਤੋਂ ਬਰਾਮਦ ਕੀਤੇ ਆ ਇਸ ਤੋਂ ਬਿਨਾ ਜਿਹੜੀ ਇਹਨਾਂ ਨੇ ਵਰਨਾਕਾਰ ਉੱਥੇ ਵਸਤ ਵੀ ਜਿਹੜੀਆਂ ਕਿਰਪਾਨਾਂ ਮਾਰੀਆਂ ਸੀ ਵਰਨਾਕਾਰ ਚਿੱਟੇ ਨਗਦੀ ਸੀ ਪੀਵੀ082024 ਨੰਬਰ ਹੈ ਅਸਲੀ ਨੰਬਰ ਪਰ ਜਦੋਂ ਇੱਕ ਕਲ ਫੜੇ ਆ ਉਹਦੋਂ ਉਹਨਾਂ ਨੇ ਫੀਕ ਨੰਬਰ ਲਾਇਆ ਸੀ ਪੀਵੀ082 24ਵੀ ਲਾਇਆ ਸੀ ਉਲਟਾ ਤੇ ਜੇ ਸਬੰਧੀ ਸਾਡਾ ਜਿਹੜਾ ਮਕਦਮਾ ਨੰਬਰ 118 ਅੰਡਰ ਸੈਕਸ਼ਨ 109 310 2 ਤੇ 311 ਵੀਨਸ ਅਸੀਂ ਦਰਜ ਕੀਤਾ ਇਸੋ ਬਿਨਾਂ ਇਹਨਾਂ ਤੇ ਇੱਕ ਜਿਹੜਾ ਲੁੱਟਖੋ ਦਾ ਮਕਦਮਾ ਸਮਰਾਲੇ ਵੀ ਦਰਜ ਆ ਤੇ ਇਸ ਗੈਂਗ ਨੂੰ ਫੜਨ ਦੇ ਨਾਲ ਜਿਹੜੀਆਂ ਸਾਡੇ ਤਕਰੀਬਨ ਜਿਹੜੀਆਂ 7 ਵਾਰ ਦਾ ਤਾਂ ਹੁਣੇ ਆਹੀ ਟ੍ਰੇਸ ਕੀਤੀਆਂ ਲੁੱਟ ਹੋਈਆਂ ਕਿ ਸਮਰਾਲੇ ਤੋਂ ਬੰਨਾ ਕਿਤੇ ਹੋਰ ਵੀ ਹੈ ਤੇ ਮੁਕੱਦਮੇ ਤਾਂ ਪਾਈ ਗਏ ਨਹੀਂ ਨਹੀਂ ਸਮਰਾਲੇ ਤੋਂ ਇਹ ਕਾਲੀ ਰੈਸਟ ਕੀਤੇ ਆ ਅਸੀਂ ਜਿਹੜਾ ਉਹਨਾਂ ਦਾ ਰਿਮਾਰਡ ਲੈ ਕੇ ਤਹਿਕੀਕਾ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋ ਨਵੇਂ ਜਿਹੜਾ ਹੋਰ ਵੀ ਮੁਕੱਦਮੇ ਬਰੇ ਆਊਗਾ ਮੁਕੱਦਮੇ ਤਾਂ ਇਹਦੇ ਛੋਟੇ ਮੋਟੇ ਹੋਰ ਵੀ ਆਉਣਗੇ ਜਿਹੜੇ ਸਾਡੇ ਕੋਲ ਰਜਿਸਟਰ ਨਹੀਂ ਆ ਜੋ ਵਿਚਾਰੇ ਕੁਲਫੀ ਵਾਲਾ ਤੋਂ ਗਿਆ ਤੋਂ ਅਸੀਂ ਦਾਤਰ ਜਾਂ ਕਿਰਪਾਨਾ ਦਿਖਾ ਕੇ ਪੈਸੇ ਖੋਲੇ ਇਹੇ ਜਿਹੇ ਮੁਕੱਦਮੇ ਸਾਡੇ ਕੋਲ ਰਜਿਸਟਰ ਨਹੀਂ ਆ ਪਰ ਜਿਹੜੇ 8 ਨੂੰ ਮੋਬਾਈਲ ਜਿਹੜੇ ਫੜੇ ਨੂੰ ਇਹ ਤਾਂ ਨਾਲ ਖੋਏ ਹੋਏ ਆ ਤੇ ਅਡਾੜਾ ਤੋਂ ਮਸ਼ਗੜਾ ਤੇ ਸਮਰਾਲਾ ਏਰੀਆ ਜੋਂ ਨਾਲ ਜੇ ਕੋ ਕੂਮਕਲਾ ਵਗੈਰਾ ਤੇ ਆਕਵਾੜਾ ਇਸ ਵਾਸੋਂ ਵੀ ਇਹਨਾਂ ਦੇ ਹੁਣ ਆਡੈਂਟੀਫਿਕੇਸ਼ਨ ਕਰਾਈ ਜਾਊਗੀ ਇਹਨਾਂ ਕਿੱਥੋਂ ਕਿੱਥੋਂ ਹੋਏ ਆ ਇਹਨਾਂ ਦਾ ਸਰ ਲੁੱਟਕੋ ਨਾਲ ਹੀ ਸੰਬੰਧ ਸੀ ਜਾਂ ਕੋਈ ਨਾਸ਼ੇ ਨਸ਼ਿਆਂ ਦਾ ਬੰਦੇ ਇਹਨਾਂ ਦਾ ਲੁੱਟਕੋ ਕੀ ਡਾਕੇ ਮਾਰਿਆ ਨੇ ਡੱਕੇ ਮਾਰਿਆ ਨੇ ਜਿਵੇਂ ਪੰਜ ਬੰਦੇ ਹੁੰਦੇ ਸੀ ਬੰਨਾਕਾਰ ਦੇ ਵਿੱਚ ਇਹ ਤਕਰੀਬਨ 15 ਦਿਨ ਤੋਂ ਸਰਗਰਮ ਸੀ ਆਪਣੇ ਸਾਰੇ ਇੱਥੇ ਹੋਈ ਹੋਰ ਹਥਿਆਰ ਵਗੈਰਾ ਕਿਸੇ ਲਈ ਸਰ ਇਹਨਾਂ ਕੋਲ ਹੀ ਨਹੀਂ ਲੈ ਲੈ ਕਿਰਪਾਨਾਂ ਤੇ ਦੱਤਰ ਇਹੀ ਤਰ੍ਹਾਂ